ਅੰਮ੍ਰਿਤਸਰ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸੂਰਜ ਦੇਵਤਾ ਦੇ ਪ੍ਰਕੋਪ ਦੇ ਚਲਦੇ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਜਿਸ ਦੇ ਚਲਦੇ ਲੋਕਾਂ ਦਾ ਘਰੋਂ ਕੰਮਕਾਜ ਦੇ ਲਈ ਨਿਕਲਣਾ ਵੀ ਮੁਸ਼ਕਿਲ ਹੋ ਗਿਆ। ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਵੱਧ ਰਹੀ ਗਰਮੀ ਦੇ ਚਲਦੇ ਸਕੂਲਾਂ ਦੇ ਸਮੇਂ ਦੇ ਵਿੱਚ ਵੀ ਤਬਦੀਲੀ ਲਿਆਂਦੀ ਗਈ ਹੈ, ਜਿੱਥੇ ਕਿ ਪਹਿਲਾਂ ਇਹ ਸਕੂਲ ਸਵੇਰੇ 8 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਲੱਗਦੇ ਸਨ, ਤਾਂ ਹੁਣ ਸਮੇਂ ਦੇ ਵਿੱਚ ਤਬਦੀਲੀ ਕਰਦੇ ਹੋਏ ਪੰਜਾਬ ਸਰਕਾਰ ਦੇ ਵੱਲੋਂ ਸਵੇਰੇ 7 ਵਜੇ ਤੋਂ ਲੈ ਕੇ ਦੁਪਹਿਰ 12 ਵਜੇ ਤੱਕ ਸਕੂਲ ਹੁਣ ਲੱਗਿਆ ਕਰਨਗੇ। ਸੋ ਫੈਸਲਾ ਲਿਆ ਗਿਆ ਹੈ ਕਿਉਂਕਿ ਵੱਧ ਰਹੀ ਗਰਮੀ ਦੇ ਚਲਦੇ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਹੈ। ਉੱਥੇ ਹੀ ਸਕੂਲਾਂ ਦੇ ਪ੍ਰਬੰਧਕਾਂ ਤੇ ਬੱਚਿਆਂ ਦੇ ਮਾਪਿਆਂ ਦੇ ਵੱਲੋਂ ਵੀ ਪੰਜਾਬ ਸਰਕਾਰ ਦੇ ਵੱਲੋਂ ਵੱਧਦੀ ਹੋਈ ਗਰਮੀ ਦੇ ਚਲਦੇ ਇਸ ਸਮੇਂ ਦੇ ਵਿੱਚ ਤਬਦੀਲੀ ਨੂੰ ਲੈ ਕੇ ਪੰਜਾਬ ਸਰਕਾਰ ਦੀ ਸ਼ਲਾਘਾ ਕੀਤੀ ਹੈ। ਸੋ ਸਕੂਲਾਂ ਦਾ ਸਮਾਂ ਬਦਲ ਦਿੱਤਾ ਗਿਆ ਹੈ, ਸਕੂਲਾਂ ਦੇ ਸਮੇਂ 'ਚ ਤਬਦੀਲੀ ਕੀਤੀ ਗਈ ਹੈ ਕਿਉਂਕਿ ਪੰਜਾਬ ਦੇ ਵਿੱਚ ਜ਼ੋਰਾਂ ਤੇ ਹੈ ਗਰਮੀ ਦਾ ਕਹਿਰ, ਜਿਸ ਦੇ ਕਰਕੇ ਬੱਚਿਆਂ ਨੂੰ ਜ਼ਿਆਦਾ ਤਕਲੀਫ ਨਾ ਹੋਵੇ, ਇਸ ਦੇ ਕਰਕੇ ਸਕੂਲਾਂ ਦੇ ਵਿੱਚ ਸਮੇਂ 'ਚ ਤਬਦੀਲੀ ਕੀਤੀ ਗਈ ਹੈ। ਸੋ ਸਵੇਰੇ 7 ਵਜੇ ਤੋਂ ਦੁਪਹਿਰ 12 ਵਜੇ ਤੱਕ ਹੁਣ ਲੱਗਿਆ ਕਰਨਗੇ ਸਕੂਲ, ਜੋ ਕਿ ਪਹਿਲਾਂ ਸਵੇਰੇ 8 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਲੱਗਦੇ ਸਨ। ਸੋ ਵੱਧਦੀ ਹੋਈ ਗਰਮੀ ਦੇ ਕਹਿਰ ਨੇ ਸਕੂਲਾਂ ਦੇ ਸਮੇਂ ਦੇ ਵਿੱਚ ਤਬਦੀਲੀ ਕਰਵਾ ਦਿੱਤੀ ਹੈ। ਸਕੂਲ ਪ੍ਰਬੰਧਕਾਂ ਦੇ ਵੱਲੋਂ ਸਕੂਲ ਦਾ ਸਮਾਂ ਬਦਲ ਦਿੱਤਾ ਗਿਆ ਹੈ। ਸੋ ਹੁਣ ਸਵੇਰੇ 7 ਵਜੇ ਸਕੂਲ ਲੱਗਿਆ ਕਰਨਗੇ ਦੁਪਹਿਰ 12 ਵਜੇ ਤੱਕ। ਸੋ ਪੰਜਾਬ ਸਰਕਾਰ ਦੇ ਵੱਲੋਂ ਸਕੂਲਾਂ ਦੇ ਸਮੇਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਸਵੇਰੇ 7 ਵਜੇ ਤੋਂ ਦੁਪਹਿਰ 12 ਵਜੇ ਤੱਕ ਸਕੂਲ ਲੱਗਿਆ ਕਰਨਗੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ, ਤਾਪਮਾਨ ਦੇ ਵਿੱਚ ਜਿਹੜੀ ਕਿ ਕਾਫੀ ਜ਼ਿਆਦਾ ਵੱਧ ਗਿਆ, ਜਿਸ ਦੇ ਕਰਕੇ ਲੋਕਾਂ ਨੂੰ ਤੇ ਬੱਚਿਆਂ ਨੂੰ ਕਾਫੀ ਗਰਮੀ ਦਾ ਜਿਹੜਾ ਕਿ ਸਾਹਮਣਾ ਕਰਨਾ ਪੈ ਰਿਹਾ ਹੈ।
ਜਿੰਦਰ ਸਿੰਘ ਸਰ ਜੀ। ਇੱਕ 6 'ਚ ਪੜ੍ਹਦੀ ਜੀ ਤੇ ਇੱਕ ਥਰਡ 'ਚ। ਸਰ ਬਹੁਤ ਵਧੀਆ, ਕਿਉਂਕਿ ਬੱਚੇ ਗਰਮੀ ਬਹੁਤ ਵੱਧ ਰਹੀ ਹੈ ਤੇ ਬੱਚੇ ਟਾਈਮ ਸਿਰ ਘਰ ਪਹੁੰਚ ਜਾਂਦੇ ਨੇ ਉਸ ਟਾਈਮ। ਬਹੁਤ ਵਧੀਆ ਨੇ। ਲੱਗਦਾ ਕਿ ਚਲੋ ਅੱਗੇ ਨਾਲੋਂ ਤਾਂ ਬਹੁਤ ਵਧੀਆ ਨੇ। ਮੈਂ ਕਹਾਂਗਾ ਕਿ ਵੀ ਸਕੂਲ ਦੀ ਪੜ੍ਹਾਈ ਵੀ ਬਹੁਤ ਵਧੀਆ ਹੈਗੀ ਹੈ। ਹਾਂਜੀ, ਤੇ ਸਰ ਬਹੁਤ ਜ਼ਰੂਰੀ ਸੀ ਕਿਉਂਕਿ ਗਰਮੀ ਬਹੁਤ ਵੱਧ ਰਹੀ ਹੈ।
New Flower Public Senior Secondary School 'ਚ ਮੇਰੇ ਬੱਚੇ ਪੜ੍ਹ ਰਹੇ ਨੇ। ਬਹੁਤ ਅੱਛੇ ਪ੍ਰਬੰਧ ਨੇ ਸਰ, ਏਸੀ ਹੈ, ਫਿਲਟਰ ਵਾਟਰ ਨੇ ਇੱਥੇ, ਫੈਸਿਲਿਟੀ ਹੈ ਇਹਨਾਂ ਦੀ ਵੈਨਸ ਦੀ ਪ੍ਰੋਪਰ। ਅਗਰ ਲਾਈਟ ਜਾਂਦੀ ਹੈ, ਪੂਰਾ ਜਨਰੇਟਰ ਟਾਈਮ ਟੂ ਟਾਈਮ ਚਲਾਉਂਦੇ ਨੇ। ਬਹੁਤ ਅੱਛੀਆਂ ਫੈਸਿਲਿਟੀਜ਼ ਨੇ, ਬੱਚੇ ਪੂਰੇ ਸੇਫ ਨੇ।
ਆਲਰੇਡੀ ਸਕੂਲ ਦੇ ਵਿੱਚ ਬਹੁਤ ਸਾਰੀਆਂ ਫੈਸਿਲਿਟੀਜ਼ ਸੀਗੀਆਂ। ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਸਕੂਲ ਟਾਈਮ ਜ਼ਰੂਰ ਚੇਂਜ ਹੋਇਆ ਹੈ ਬੱਚਿਆਂ ਦਾ, ਔਰ ਸਵੇਰੇ ਸਵੇਰੇ ਬੱਚਿਆਂ ਨੂੰ ਉੱਠਣਾ ਵੀ ਥੋੜ੍ਹਾ ਜਿਹਾ ਪੇਰੈਂਟਸ ਨੂੰ ਵੀ ਔਰ ਬੱਚਿਆਂ ਦੇ ਲਈ ਥੋੜ੍ਹਾ ਜਿਹੀ ਮੁਸ਼ਕਿਲ ਹੋਏਗੀ, ਲੇਕਿਨ ਗਰਮੀ ਬਹੁਤ ਜ਼ਿਆਦਾ ਹੈ ਔਰ ਬੱਚਿਆਂ ਦੀ ਸੇਫਟੀ ਦੇ ਲਈ ਇਹ ਟਾਈਮ ਜੋ ਚੇਂਜ ਕੀਤਾ ਗਿਆ ਬਹੁਤ ਵਧੀਆ ਹੈ। ਸਕੂਲ ਦੇ ਵਿੱਚ ਪੱਖੇ, ਏਸੀ, ਪਾਣੀ ਦੀ ਫੈਸਿਲਿਟੀ, ਠੰਡੇ ਪਾਣੀ ਦੀ ਫੈਸਿਲਿਟੀ, ਹਰ ਚੀਜ਼ ਹੈ। ਇਨਵਰਟਰ, ਜਨਰੇਟਰ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈ ਕਿ ਜਿਹੜਾ ਮਤਲਬ ਸਾਡੇ ਸਕੂਲ ਦੇ ਵਿੱਚ ਨਹੀਂ ਹੈ।
ਹਰਪਾਲ ਸਿੰਘ, ਜੋ ਕਿ New Flower Senior Secondary School ਦਾ ਮੈਂ ਚੇਅਰਮੈਨ ਹਾਂ।
ਸਰ ਕੀ
ਪੰਜਾਬ ਸਿੱਖਿਆ ਬੋਰਡ ਵੱਲੋਂ ਜੋ ਟਾਈਮਿੰਗ ਚੇਂਜ ਬਿਲਕੁਲ ਸਹੀ ਹੈ, ਕਿਉਂਕਿ ਗਰਮੀ ਬਹੁਤ ਪੈਂਦੀ ਆ। ਹੁਣ ਜੋ ਸਕੂਲ ਦਾ ਟਾਈਮ 7 ਤੋਂ 12 ਕੀਤਾ ਗਿਆ, 12:30 ਤੱਕ ਬੱਚਿਆਂ ਨੇ, ਇਹ ਬਹੁਤ ਵਧੀਆ ਟਾਈਮ ਆ। ਇਹਦੇ 'ਚ ਅਸੀਂ ਬੱਚਿਆਂ ਦੀ ਸਹੂਲਤਾਂ ਵਾਸਤੇ ਪਹਿਲਾਂ ਹੀ ਪਾਣੀ ਦਾ ਪ੍ਰਬੰਧ, ਸੇਫ ਔਰ ਪੱਖਿਆਂ ਦਾ, ਬਿਜਲੀ ਦਾ ਪ੍ਰਬੰਧ, ਜਨਰੇਟਰ ਦਾ ਪ੍ਰਬੰਧ ਕੀਤਾ ਗਿਆ ਵਾ। ਅਸੀਂ ਬੱਚਿਆਂ ਦੇ ਵਿੱਚ 25 ਬੱਚੇ ਕਲਾਸ 'ਚ ਪਾਉਣੇ ਆ ਤੇ ਅਸੀਂ ਸਰਕਾਰ ਦਾ ਸਵਾਗਤ ਕਰਦੇ ਹਾਂ ਵੀ ਬੱਚਿਆਂ ਦਾ ਟਾਈਮ ਚੇਂਜ।